ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫੇਰ ਹਾਜ਼ਰ ਹੋਏ ਇੱਕ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਨਵੇਂ ਟਰੈਕਟਰਾਂ ਦੇ ਨਾਲ। ਫੋਰਡ ਛੱਤੀ ਸੌ ਆ ਜੀ, ਮਾਡਲ ਉੱਨੀ ਸੌ ਬਾਨਵੇਂ ਆ, ਪੰਜਾਬ ਨੰਬਰ ਦੇ ਨਾਲ, ਟਾਇਰ ਬਿਲਕੁਲ ਨਵੇਂ ਆ ਜੀ, ਫੁੱਲ ਸਾਫ਼ ਟਰੈਕਟਰ ਆ। ਮੇਨ ਗੱਲ ਕੀ, ਫਾਰਮ ਟਰੈਕਟਰ ਦਾ ਸੱਠ ਦਾ ਹਿੱਸਾ ਲੱਗਿਆ ਹੋਇਆ, ਮਡਗਾਰਡ ਤੇ ਜਾਲੀ ਇੰਗਲੈਂਡ ਮੇਡ ਆ ਜੀ, ਫਾਈਬਰ ਹੁੱਡ ਲੱਗੀ ਆ, ਇੰਜਨ ਗੀਅਰ ਦੀ ਫੁੱਲ ਗਾਰੰਟੀ ਆ, ਲੈਫਟ ਪੰਪ ਦਾ ਬਿਲਕੁਲ ਸਾਫ਼ ਆ, ਸੈਲਫ ਸਟਾਰਟ ਟਰੈਕਟਰ ਆ ਜੀ, ਸ਼ੋਰੂਮ ਕੰਡੀਸ਼ਨ ਦੇ ਵਿੱਚ ਟਰੈਕਟਰ ਪਿਆ ਜੀ, ਸਾਫ਼ ਤੇ ਵਧੀਆ ਕੰਡੀਸ਼ਨ ਵਿੱਚ ਟਰੈਕਟਰ ਪਿਆ ਜੀ। ਬਾਈ ਹੁਣਾਂ ਦਾ ਰੇਟ ਸਾਢੇ ਤਿੰਨ ਲੱਖ ਰੁਪਏ ਆ, ਮੌਕੇ ਤੇ ਮਾਣ ਤਾਣ ਆ। ਨੰਬਰ ਸਕਰੀਨ ਤੇ ਆ, ਚੁਰਾਸੀ ਦੋ ਸਤੱਤਰ ਪੱਚੀ ਨੌਂ ਪਚਵੰਜਾ, ਚੁਰਾਸੀ ਦੋ ਸਤੱਤਰ ਤੇ ਪੱਚੀ ਨੌਂ ਪਚਵੰਜਾ। ਨੰਬਰ ਤੋਂ ਆਪਾਂ ਸਾਰੀ ਜਾਣਕਾਰੀ ਲੈ ਸਕਦੇ ਹਾਂ। ਸਾਡੀ ਨਵੀਂ ਨਵੀਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਮਹਿੰਦਰਾ ਟਰੈਕਟਰ ਵਿਕਾਊ ਆ ਜੀ, ਦੋ ਸੌ ਪਚੱਤਰ ਡੀ I, ਸਾਫ਼ ਤੇ ਵਧੀਆ ਕੰਡੀਸ਼ਨ ਟਰੈਕਟਰ ਹੈ ਜੀ, ਮਾਡਲ ਉੱਨੀ ਸੌ ਚੁਰਾਨਵੇਂ ਹੈ ਜੀ, ਪੰਜਾਬ ਨੰਬਰ ਦੇ ਨਾਲ, ਪੰਜਾਹ ਪੈਸੇ ਪੱਕੇ ਟਾਇਰ, ਕੰਪਨੀ ਦੇ ਟਾਇਰ ਆ ਜੀ, ਰੰਗ ਪੇਂਟ ਬਿਲਕੁਲ ਓਰੀਜਨਲ ਹੈ, ਇੰਜਨ ਗੀਅਰ ਫੁੱਲ ਸਾਫ਼ ਆ ਜੀ, ਇੰਜਨ ਗੀਅਰ ਤੇ ਲੈਫਟ ਦਾ ਪੂਰਾ ਵਧੀਆ ਟਰੈਕਟਰ ਹੈ ਜੀ, ਗੀਅਰ ਦੀ ਕੋਈ ਆਵਾਜ਼ ਹੈ ਨਹੀਂ। ਮੇਨ ਗੱਲ ਕੀ, ਟਰੈਕਟਰ ਸੈਲਫ ਸਟਾਰਟ ਹੈ ਜੀ, ਫੁੱਲ ਸਾਫ਼ ਟਰੈਕਟਰ ਆ, ਪੰਜਾਹ ਪੈਸੇ ਟਾਇਰ ਆ। ਰੇਟ ਬਾਈ ਹੁਣਾਂ ਦਾ ਇੱਕ ਲੱਖ ਤੇ ਪੈਂਤੀ ਹਜ਼ਾਰ ਆ। ਨੰਬਰ ਸਕਰੀਨ ਤੇ ਆ, ਚੁਰਾਸੀ ਦੋ ਸਤੱਤਰ ਪੱਚੀ ਨੌਂ ਪਚਵੰਜਾ, ਚੁਰਾਸੀ ਦੋ ਸਤੱਤਰ ਤੇ ਪੱਚੀ ਨੌਂ ਪਚਵੰਜਾ। ਨੰਬਰ ਤੋਂ ਆਪਾਂ ਸਾਰੀ ਜਾਣਕਾਰੀ ਲੈ ਸਕਦੇ ਹਾਂ। ਰੇਟ ਦਾ ਮੌਕੇ ਤੇ ਬਾਅਦ ਘੱਟ ਹੋ ਸਕਿਆ ਉਹਨਾਂ ਮਾਣ ਤਾਣ ਕਰਨਗੇ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਓਕੇ ਕਰੋ। ਵੀਡੀਓ ਦੇਖਣ ਲਈ ਬਹੁਤ ਧੰਨਵਾਦ।